ਮੈਂ ਜਦ ਚੁੱਪ ਹੁੰਨਾ ਤਾਂ ਅੰਦਰ ਤੂਫਾਨ ਸਮੋਈ ਰੱਖਦਾ ਹਾਂ। ਉਸਦੇ ਹੀ ਫਿਰ ਸ਼ਬਦ ਬਣਾ ਕੇ ਗੀਤ ਪਰੋਈ ਰੱਖਦਾ ਹਾਂ। ਗੀਤ ਮਾਲਾ ਦਾ ਕੁਝ ਹੀ ਹਿੱਸਾ ਦਾਦ ਮੰਗੇ ਜਾਂ ਰੜਕੇ ਜੋ ਵੀ, ਬਾਕੀ ਵੇਗ ਤੇ ਝੱਖੜ ਸਾਰਾ ਮਨ 'ਚ ਲਕੋਈ ਰੱਖਦਾ ਹਾਂ। ਉਹ ਜੋ ਮਾਰੇ ਸਿੰਨ ਸਿੰਨ ਕੇ, ਸ਼ਾਇਦ ਤੈਨੂੰ ਤਾਂ ਯਾਦ ਹੀ ਨਾ, ਭੱਥੇ ਨਹੀਂ ਰੱਖੇ ਤੀਰ ਤੇਰੇ, ਆ ਦਿਲ 'ਚ ਲਕੋਈ ਰੱਖਦਾ ਹਾਂ। ਜਦੋਂ ਦਾ ਇਲਮ ਹੋਇਆ ਹੈ ਮਾਂਝੀ, ਮੋਤੀ ਨਹੀਂ ਲੱਭਦੇ ਕੰਢੇ ਤੋਂ, ਉਦੋਂ ਦਾ ਆਪਣੇ ਆਪ ਨੂੰ ਡੂੰਘੇ ਸਾਗਰ ਡਬੋਈ ਰੱਖਦਾ ਹਾਂ। ਰੂਹ ਦੇ ਚੁੱਲ੍ਹੇ ਅੱਗ ਬਾਲ ਕੇ ਸ਼ਬਦ ਗੀਤਾਂ ਦੇ ਪਕਾਵਾਂ ਜਿੱਥੇ, ਮੈਲੀ ਸੋਚ ਦੇ ਧੁਰ ਅੰਦਰ ਇੱਕ ਪ੍ਰੇਮ ਰਸੋਈ ਰੱਖਦਾ ਹਾਂ। ਰਚਨਾ ਇਕਬਾਲ ਤੇਰੀ ਕਿਸੇ ਇੱਕ ਦਿਲ ਨੂੰ ਹੀ ਟੁੰਬ ਜਾਵੇ, ਰਚਨਾ ਇਕਬਾਲ ਤੇਰੀ ਕਿਸੇ ਇੱਕ ਦਿਲ ਨੂੰ ਹੀ ਟੁੰਬ ਜਾਵੇ, ਰੱਬਾ ਕੁਝ ਬਖਸ਼ੀਂ ਸੋਝੀ, ਬਸ ਇਹੀ ਅਰਜ਼ੋਈ ਰੱਖਦਾ ਹਾਂ, ਬਸ ਇਹੀ ਅਰਜ਼ੋਈ ਰੱਖਦਾ ਹਾਂ।